ਆਪਣੇ ਵਿਆਹ ਵਿੱਚ ਨੌਜਵਾਨ ਨੇ marriage ਪੈਲਸ ਵਿੱਚ ਕਰਿਆ ਆਹ ਕੰਮ, ਚਾਰੇ ਪਾਸੇ ਹੋ ਰਹੀ ਖੂਬ ਚਰਚਾ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਲੋਕਾਂ ਵੱਲੋਂ ਆਪਣੇ ਵਿਆਹ ਨੂੰ ਯਾਦਗਾਰ ਬਣਾਉਣ ਲਈ ਹਰ ਕਿਸੇ ਦਾ ਵੱਖਰਾ ਵੱਖਰਾ ਤਰੀਕਾ ਹੁੰਦਾ ਹੈ, ਜਿਸ ਵਿੱਚ ਕੋਈ ਤਾਂ ਮਹਿੰਗੀਆਂ ਸ਼ਰਾਬਾਂ, ਵਧੀਆ ਡੀਜੇ, ਆਰਕੈਸਟਰਾ ਅਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਕੁਝ ਕਰਦਾ ਹੈ। ਪਰ ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਨੌਜਵਾਨ ਵੱਲੋਂ ਆਪਣੇ ਵਿਆਹ ਵਿੱਚ ਸ਼ਰਾਬ, ਮੀਟ, ਡੀਜੇ ਜਾਂ ਆਰਕੈਸਟਰਾ ਨਹੀਂ ਬਲਕਿ dhadi jatha ਲਗਵਾਇਆ ਗਿਆ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਸ਼ਗਨ ਪੈ ਰਿਹਾ ਹੈ ਅਤੇ ਇੱਕ ਪਾਸੇ ਲੋਕ ਬੈਠੇ ਢਾਡੀ ਜੱਥੇ ਦੀਆਂ ਵਾਰਾਂ ਸੁਣ ਰਹੇ ਹਨ। ਲੋਕਾਂ ਵੱਲੋਂ ਵੀ ਇਸ ਨੌਜਵਾਨ ਦੇ ਇਸ ਕੰਮ ਦੀ ਬਹੁਤ ਹੀ ਸ਼ਲਾਘਾ ਕੀਤੀ ਜਾ ਰਹੀ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਇਸ ਨੌਜਵਾਨ ਦੀ ਸੋਚ ਨੂੰ ਸਲਾਮ ਹੈ ਅਤੇ ਜੋ ਲੜਕੀ ਇਸ ਦੇ ਘਰ ਜਾ ਰਹੀ ਹੈ ਉਹ ਬਹੁਤ ਹੀ ਖੁਸ਼ ਰਹੇਗੀ। ਸੋ ਕੀ ਤੁਹਾਨੂੰ ਵੀ ਇਸ ਨੌਜਵਾਨ ਦਾ ਕੀਤਾ ਕੰਮ ਵਧੀਆ ਲੱਗਿਆ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਤੱਕ ਪਹੁੰਚਦੀ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।